ਹੋਰ ਕਿਹੜੀ ਕਲਾਸ 'ਚ ਲੱਗਦੀ ਮੈਂ ਤੁਹਾਨੂੰ?
8-9।
ਦੁਬਾਰਾ ਕਰੀ। ਐਂ ਹੋਊਗਾ ਹੁਣ ਤੇਰੇ ਵਲੌਗ 'ਚ। ਹੈਂ? ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਜੀ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਆ ਤੁਸੀਂ ਇੱਕ ਮਿੰਟ ਆਪਣਾ ਫੋਨ ਬੰਦ ਕਰ ਲਓ ਜੀ, ਬੰਦ ਕਰ ਲਓ, ਠੀਕ ਹੈ। ਤੇ ਉਮੀਦ ਕਰਦੇ ਹਾਂ ਜੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਕਿਉਂਕਿ ਗਰਮੀ ਹੈ ਬਹੁਤ ਜ਼ਿਆਦਾ, ਗਰਮੀ ਨੇ ਕਰਿਆ ਪਿਆ ਬੁਰਾ ਹਾਲ। ਤੇ ਅੱਜ ਰਸ਼ਮੀਨ ਦੀ ਡਿਮਾਂਡ ਆ ਗਈ ਹੈ ਕਿ ਮੈਨੂੰ ਕਚੌਰੀਆਂ ਬਣਾ ਕੇ ਦਿਓ, ਹੈ ਨਾ। ਹਾਏ, ਮੈਂ ਕਿਹਾ ਇੰਨੀ ਗਰਮੀ 'ਚ ਕਚੌਰੀਆਂ ਤਾਂ ਬਣਨੀਆਂ ਨਹੀਂ। ਫਿਰ ਕਹਿੰਦੀ ਬਰਗਰ ਬਣਾ ਦਿਓ, ਤੇ ਮੈਂ ਕਿਹਾ ਚਲ ਬਰਗਰ ਬਣਾ ਦਿੰਦੇ ਆ। ਤੇ ਆਪਾਂ ਲੱਗੇ ਹਾਂ ਜੀ ਅੱਜ ਬਰਗਰ ਬਣਾਉਣ, ਕਿਉਂਕਿ ਦੇਖੋ ਬੱਚਿਆਂ ਦੀ ਜਿਹੜੀ ਡਿਮਾਂਡ ਹੁੰਦੀ ਹੈ, ਹੈ ਨਾ, ਉਹ ਤਾਂ ਆਪਾਂ ਨੂੰ ਪੂਰੀ ਕਰਨੀ ਪੈਂਦੀ ਆ। ਕਿਉਂਕਿ ਹੁਣ ਕਿੰਨੀਆਂ ਛੁੱਟੀਆਂ ਲੰਘ ਗਈਆਂ, ਅਸੀਂ ਮਤਲਬ ਕਿਤੇ ਵੀ ਲੈ ਕੇ ਨਹੀਂ ਗਏ ਹਾਲੇ ਤੱਕ ਇਹਨਾਂ ਨੂੰ। ਸਾਡਾ ਕੋਈ ਸਿਸਟਮ ਹੀ ਨਹੀਂ ਬਣ ਰਿਹਾ ਹੈਗਾ ਜਾਣ ਦਾ, ਵੀ ਅਸੀਂ ਕਿਤੇ ਜਾਈਏ। ਬੜੀ ਵਾਰ ਸੋਚ ਲਿਆ ਜਾਈਏ, ਜਾਈਏ, ਜਾਈਏ। ਸਾਡੇ ਸਾਹਿਬ ਜੀ ਹੈ, ਹਲੇ ਇਹਨਾਂ ਨੂੰ ਕੋਈ ਛੁੱਟੀ ਨਹੀਂ ਮਿਲ ਰਹੀ ਹੈਗੀ। ਪਤਾ ਨਹੀਂ ਲੈ ਨਹੀਂ ਰਹੇ ਜਾਣ ਕੇ, ਹੈ ਨਾ, ਵੀ ਲੈ ਕੇ ਨਾ ਜਾਣਾ ਪਵੇ ਸਾਨੂੰ। ਤੇ ਹਲੇ ਦੇਖਦੇ ਹਾਂ, ਆਸ਼ਵ ਆ ਜੇ ਤੇ ਫਿਰ ਆਪਾਂ ਕਿਤੇ ਜਾਣ ਦੀ ਪਲੈਨਿੰਗ ਬਣਾਵਾਂਗੇ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜੇ ਬਾਹਰ ਨਹੀਂ ਗਏ ਤਾਂ ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਬਣਾ ਕੇ ਕੁਛ ਖਿਲਾ ਦਿੰਦੇ ਹਾਂ। ਤੇ ਅੱਜ ਆਪਾਂ ਲੱਗੇ ਹਾਂ ਬਰਗਰ ਬਣਾਉਣ, ਤੇ ਰਸ਼ਮੀਨ ਕਰ ਰਹੀ ਆ ਤਿਆਰੀ ਟਿੱਕੀਆਂ ਬਣਾਉਣ ਦੀ। ਪਹਿਲਾਂ ਕਹਿੰਦੀ ਮੈਂ ਹੈਲਪ ਕਰਵਾ ਦੂੰ ਨਾਲ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਪਹਿਲਾਂ ਅਸੀਂ ਦੋਵੇਂ ਮਾਵਾਂ ਧੀਆਂ ਪਿਆਜ਼ ਸਵਾਰ ਕੇ ਆਈਆਂ, ਸਟੋਰ ਸਾਫ਼ ਕਰਕੇ ਆਈਆਂ ਇੰਨੀ ਗਰਮੀ 'ਚ, ਹੈ ਨਾ, ਕਿਉਂਕਿ ਆਹ ਛੋਟੇ ਛੋਟੇ ਘਰ ਦੇ ਕੰਮ ਤਾਂ ਆਪਣੇ ਸਾਰਾ ਦਿਨ ਖਤਮ ਹੁੰਦੇ ਹੀ ਨਹੀਂ ਹੈਗੇ। ਆਪਾਂ ਜੇ ਮਤਲਬ ਸੋਚ ਲਈਏ ਅੱਜ ਕੋਈ ਕੰਮ ਨਹੀਂ, ਫਿਰ ਵੀ ਕੋਈ ਨਾ ਕੋਈ ਕੰਮ ਨਿਕਲ ਆਉਂਦਾ ਹੈ ਨਾ। ਚਲੋ ਜੀ, ਆਪਾਂ ਹੁਣ ਮਿਲਦੇ ਹਾਂ ਤੁਹਾਨੂੰ ਕਿਚਨ 'ਚ ਜਾ ਕੇ, ਕਿਉਂਕਿ ਰਸ਼ਮੀਨ ਕੱਢ ਰਹੀ ਮੇਰੇ ਵੱਲ ਬੜੀਆਂ ਬੜੀਆਂ ਅੱਖਾਂ ਵੀ ਆ ਜਾ ਮੰਮਾ, ਹੁਣ ਮੈਂ ਇਕੱਲੀ ਲੱਗੀ ਹੋਈ ਹਾਂ। ਠੀਕ ਆ, ਉਹ ਆਲੂ ਉਲੂ ਮਤਲਬ ਉਬਾਲ ਕੇ ਰੱਖ ਤੇ, ਹੁਣ ਉਹਨਾਂ ਨੂੰ ਕੱਦੂਕਸ ਕਰਨ ਲੱਗੀ ਹੋਈ ਹੈ। ਤੇ ਆਪਾਂ ਜਾ ਕੇ ਹੁਣ ਕਰਦੇ ਹਾਂ ਜੀ, ਬਣਾਉਂਦੇ ਹਾਂ ਟਿੱਕੀਆਂ ਤੇ ਨਾਲ ਤੁਹਾਨੂੰ ਦਿਖਾਉਂਦੇ ਹਾਂ ਬਰਗਰ ਦੀ ਰੈਸਪੀ। ਚਲੋ ਜੀ, ਰਸ਼ਮੀਨ ਨੇ ਆਪਣੇ ਆਉਂਦੇ ਤੱਕ ਆਲੂ ਕਰ ਲਏ ਕੱਦੂਕਸ ਤੇ ਕਹਿੰਦੀ ਕੋਈ ਗੱਲ ਨਹੀਂ ਮੰਮਾ, ਮੈਂ ਇੰਨੀ ਕੁ ਹੈਲਪ ਕਰਾਉਂਗੀ, ਤੁਸੀਂ ਕਰਕੇ ਦੇ ਦਿਓ ਮੈਨੂੰ। ਤੇ ਆਪਾਂ ਹੁਣ ਕਰਦੇ ਹਾਂ, ਪਹਿਲਾਂ ਆਪਾਂ ਬਣਾਉਂਦੇ ਹਾਂ ਟਿੱਕੀਆਂ, ਫਿਰ ਆਪਾਂ ਬਰਗਰ ਦੀ ਫਿਲਿੰਗ ਕਰਾਂਗੇ। ਤੇ ਚਲੋ ਆਪਾਂ ਪਹਿਲਾਂ ਬਣਾ ਲਈਏ ਜੀ ਟਿੱਕੀਆਂ। ਹਾਂਜੀ, ਆਪਾਂ ਨੇ ਇਹਦੇ ਵਿੱਚ ਪਾ ਲਿਆ ਜੀ ਥੋੜ੍ਹਾ ਜਿਹਾ ਨਮਕ ਆਪਣੇ ਟੇਸਟ ਦੇ ਅਕੋਰਡਿੰਗ, ਹਰੀ ਮਿਰਚ ਤੇ ਮੈਗੀ ਮਸਾਲਾ, ਤੇ ਬਾਕੀ ਹੋਰ ਆਪਾਂ ਮਸਾਲੇ ਜ਼ਿਆਦਾ ਐਡ ਨਹੀਂ ਕਰੇ ਹੈਗੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਤੇ ਥੋੜ੍ਹੀ ਜਿਹੀ, ਬਿਲਕੁਲ ਥੋੜ੍ਹੀ ਜਿਹੀ ਹਲਦੀ ਪਾਈ ਹੈ ਤੇ ਜੀਰਾ ਪਾ ਲਿਆ। ਤੇ ਆਪਾਂ ਹੁਣ ਇਹਨਾਂ ਨੂੰ ਮਿਕਸ ਕਰਕੇ ਇਹਨਾਂ ਦੀ ਪਹਿਲਾਂ ਆਪਾਂ ਬਣਾ ਲਈਏ ਟਿੱਕੀਆਂ, ਤੇ ਫਿਰ ਆਪਾਂ ਬਸ ਫਿਰ ਤਾਂ ਥੋੜ੍ਹਾ ਜਿਹਾ ਕੰਮ ਰਹਿ ਜਾਣਾ, ਬਰਗਰ ਫਿਲਿੰਗ ਹੀ ਕਰਨੀ ਹੈ। ਟਿੱਕੀਆਂ ਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ।
ਹੁਣ ਆਪਾਂ ਲੱਗੇ ਆਂ mcD ਵਾਲੀ ਉਹੀ ਬਰਾਊਨ ਵਾਲੀ ਸੌਸ ਬਣਾਉਣ, ਠੀਕ ਹੈ, ਰਸਟ ਕਲਰ ਵਾਲੀ। ਆਪਾਂ ਪਹਿਲਾਂ ਮਿਓਨੀਜ਼ ਪਾ ਲੈਂਦੇ ਹਾਂ ਥੋੜ੍ਹੀ ਜਿਹੀ, ਠੀਕ ਹੈ। ਫਿਰ ਉਹ ਤੋਂ ਬਾਅਦ ਜਿਹੜੀ ਆਪਣੀ ਟੋਮੈਟੋ ਕੈਚਅਪ ਹੁੰਦੀ ਹੈ, ਉਹ ਪਾ ਲੈਣੀ ਥੋੜ੍ਹੀ ਜਿਹੀ। ਹੁਣ ਆਪਾਂ ਇਹਨੂੰ ਮਿਕਸ ਕਰ ਲੈਂਦੇ ਹਾਂ। ਥੋੜ੍ਹੀ ਜਿਹੀ ਟੋਮੈਟੋ ਕੈਚਅਪ ਹੋਰ ਪਾ ਲੈਂਦੇ ਹਾਂ। ਆਪਣੀ mcD ਵਾਲੀ ਬਰਗਰ ਵਾਲੀ ਬਰਾਊਨ ਸੌਸ ਬਣ ਕੇ ਤਿਆਰ ਹੈ।
ਹਾਂਜੀ, ਆਪਾਂ ਟਿੱਕੀਆਂ ਬਣਾ ਲਈਆਂ ਤੇ ਹੁਣ ਆਪਾਂ ਥੋੜ੍ਹੀ ਜਿਹੀ ਇਹਨੂੰ ਮੈਦੇ ਦੇ ਵਿੱਚ ਕਰਕੇ ਡਿੱਪ ਤੇ ਆਪਾਂ ਇਹਨੂੰ ਬ੍ਰੈਡ ਕਰਮ ਦੇ ਵਿੱਚ ਕੋਟਿੰਗ ਕਰ ਦਾਂਗੇ ਇਹਦੀ। ਛੱਡ ਦਾਂ?
ਹੂੰ।
ਤੇ ਗਿਆ ਤੇਲ ਮੇ। ਦੋ ਤਿੰਨ ਪੈ ਜਾਣੇ ਹੈ ਨਾ?
ਹੂੰ, ਦੋ ਪਾ।
ਤਿੰਨ ਤਿੰਨ ਪਾ ਦਿੰਦੇ ਆ। ਪਹਿਲਾਂ ਆਪਾਂ ਮੈਦੇ ਨੂੰ ਪਾਣੀ 'ਚ ਘੋਲ ਕੇ ਇਹਦੇ ਉੱਪਰ ਕਰ ਲਈ ਕੋਟਿੰਗ ਇਹਦੀ, ਤੇ ਫਿਰ ਆਪਾਂ ਬ੍ਰੈਡ ਕਰਮ ਦੇ ਵਿੱਚ, ਬ੍ਰੈਡ ਕਰਾਮ, ਕਰਾਮ ਹੁੰਦਾ, ਕਰਮ ਹੁੰਦਾ, ਪਤਾ ਨਹੀਂ।
ਕਰਾਮ, ਕਰਾਮ।
ਉਹਦੇ ਵਿੱਚ ਆਪਾਂ ਕਰ ਲਈ ਇਹਦੀ ਕੋਟਿੰਗ।
ਇਹਦੇ ਨਾਲ ਮਤਲਬ ਕਿ ਖੁਸ਼ਕ ਹੋ ਜਾਂਦੀ ਹੈ, ਹਾਰਡ ਹੋ ਜਾਂਦੀ ਆ ਟਿੱਕੀ।
ਆ ਲੋ ਜੀ, ਆਪਣੀਆਂ ਟਿੱਕੀਆਂ ਬੜੀਆਂ ਜ਼ਬਰਦਸਤ ਬਣ ਕੇ ਤਿਆਰ ਹੋ ਰਹੀਆਂ। ਤੇਲ ਥੋੜ੍ਹਾ ਜਿਹਾ ਜ਼ਿਆਦਾ ਹੀ ਪਾ ਲਿਆ ਆਪਾਂ ਨੇ, ਨਾ?
ਨਹੀਂ, ਕੋਈ ਚੱਕਰ।
ਥੋੜ੍ਹੇ ਨਾਲ ਵੀ ਸਰ ਜਾਣਾ ਤਾ।
ਬਰਗਰ ਵੀ ਇਹ 'ਚ ਫਰਾਈ ਹੋ ਜਾਣਗੇ ਜੇ ਕਰਨਾ ਹੈ।
ਨਹੀਂ, ਵੈਸੇ ਤਾਂ ਥੋੜ੍ਹੇ ਨਾਲ ਵੀ ਸਰ ਜਾਣਾ ਤਾ। ਜੇ ਆਪਾਂ ਮਤਲਬ ਆਹ ਕੋਟਿੰਗ ਨਹੀਂ ਕਰਦੇ, ਇਕੱਲੇ ਆਲੂ ਕਰਦੇ ਆ, ਤਾਂ ਉਹ ਆਲੂ ਜਦ ਆਪਾਂ ਤੇਲ ਦੇ ਵਿੱਚ ਪਾਉਂਦੇ ਆ, ਹੈ ਨਾ, ਖਿਲੇ ਖਿਲੇ ਜਿਹੇ ਹੋ ਜਾਂਦੇ ਆ।
ਇਹਦੇ ਨਾਲ ਇਹਦੇ ਨਾਲ ਖੁਸ਼ਕ ਰਹਿੰਦਾ, ਹਾਰਡ ਰਹਿੰਦੀ ਜਾਣੀ ਕਿ।
ਖਿੰਡ ਜਿਹੇ ਜਾਂਦੇ ਆ।
ਅੱਗੇ ਕਰਦੇ ਟਿੱਕੀ ਨੂੰ, ਅੱਗੇ ਕਰਦੇ ਦੂਜੀ ਨੂੰ।
ਤੇਲ 'ਚ ਘੱਟ ਹੁੰਦਾ ਨਾ, ਤਾਂ ਫਿਰ ਉਹ ਸਾਈਡ ਤੇ ਰੱਖ ਹੋ ਜਾਣੀ ਸੀ ਐਂ ਕਰਕੇ ਨਾ।
ਇਸ ਟਿੱਕੀ ਨੂੰ ਅੱਗੇ ਕਰੋ।
ਇੱਕ ਮਿੰਟ।
ਬਸ।
ਟਿੱਕੀਆਂ ਦਾ ਐਂ ਜੀ ਕਰਦਾ, ਪਹਿਲਾਂ ਟਿੱਕੀਆਂ ਹੀ ਖਾ ਲਈਏ, ਬਰਗਰ ਰਹਿਣ ਦੋ।
ਅੱਜ ਰਸ਼ਮੀਨ ਦਾ ਕਿੰਨੇ ਦਿਨਾਂ ਦਾ ਜੀ ਕਰ ਰਿਹਾ, ਮੰਮਾ ਮੈਨੂੰ ਕਚੌਰੀਆਂ ਬਣਾ ਕੇ ਦੇ ਦਿਓ। ਮੈਂ ਕਿਹਾ ਪੁੱਤ ਗਰਮੀ ਬਹੁਤ ਜ਼ਿਆਦਾ ਹੈ ਅੱਜ ਤਾਂ। ਮੈਂ ਕਿਹਾ ਚਲੋ ਹੁਣ ਤਾਂ ਬਰਗਰ ਤਾਂ ਬਣਾਉਣੇ ਹੀ ਪੈਣੇ ਆ। ਹੁਣ ਵਿਚਾਰੇ ਨੂੰ ਕਿਤੇ ਲੈ ਕੇ ਵੀ ਨਹੀਂ ਜਾ ਹੋਇਆ ਹੈਗਾ, ਕਿੰਨੇ ਦਿਨ ਹੋ ਗਏ। ਵੈਸੇ ਤਾਂ ਅਸੀਂ ਮਤਲਬ ਬਾਹਰ ਦਾ ਤਾਂ ਖਾਣਾ ਘੱਟੇ ਪਸੰਦ ਕਰਦੇ, ਸਾਨੂੰ ਐ ਹੁੰਦਾ ਘਰੇ ਬਣਾ ਕੇ ਖਾਈਏ ਜੋ ਵੀ ਖਾਣਾ ਹੈ।
ਬਾਈ ਗੋਲ ਗੋਲ ਗੱਪੇ ਖਾ ਲੈਂਦੇ ਬਾਹਰ, ਹੋਰ ਨਹੀਂ ਖਾਂਦੇ ਕੁਛ।
ਨਹੀਂ, ਆਪਾਂ ਗੋਲ ਗੱਪੇ ਵੀ ਘਰੇ ਹੀ ਬਣਾ ਲਏ ਸੀ ਇੱਕ ਵਾਰ।
ਬਣਾ ਪਏ ਆ ਹਜੇ ਵੀ ਨਾ।
ਬਣਾਵਾਂਗੇ ਕਿਸੇ ਦਿਨ।
ਟਿੱਕੀਆਂ ਕੱਢ ਲਈ ਪਹਿਲਾਂ।
ਹਾਂਜੀ ਹਾਂ, ਉਹ ਕੱਢ ਲੈਣੀਆਂ ਜਿਹੜੀਆਂ ਬਣ ਗਈਆਂ। ਅਸ਼ਵਿਨ, ਝਾਰਨੀ ਦੇ, ਇਹਦੇ ਨਾਲ ਨਹੀਂ ਉਹ ਹੋਣਾ ਹੈਗਾ।
ਇਹਨੂੰ ਅੱਗੇ ਕਰੋ ਦੂਜੀ ਨੂੰ।
ਝਾਰਨੀ ਫੜਾਈ ਪੁੱਤ। ਪੁੱਤ। ਚਲੋ ਜੀ, ਆਪਣੀਆਂ ਟਿੱਕੀਆਂ ਹੋ ਗਈਆਂ ਸਾਰੀਆਂ ਤਿਆਰ। ਦੇਖੋ ਕਿੰਨੀਆਂ ਸੋਹਣੀਆਂ ਬਣੀਆਂ ਟਿੱਕੀਆਂ। ਤੇ ਆ ਆਪਣੇ ਕੰਮ ਕਰਦੇ ਕਰਦੇ ਰਸ਼ਮੀਨ ਨੇ ਕਰਤੇ ਇੱਧਰ ਖੀਰਾ, ਟਮਾਟਰ ਤੇ ਪਿਆਜ਼ ਤਿਆਰ, ਤੇ ਆਹ ਕਰ ਲਈ ਸੌਸ ਤਿਆਰ। ਹੁਣ ਆਪਾਂ ਇਹਨਾਂ ਦੀ ਫਿਲਿੰਗ ਬਰਗਰ ਦੇ ਵਿੱਚ, ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਰਗਰ। ਆਪਾਂ ਕਰਾਂਗੇ ਬਰਗਰ ਫਰਾਈ। ਇਹਦੇ ਵਿੱਚ ਪਾ ਲਿਆ ਆਪਾਂ ਨੇ ਮੱਖਣ ਥੋੜਾ ਜਿਹਾ, ਤੇ ਬਿਲਕੁਲ ਥੋੜੇ ਥੋੜੇ ਜਿਹੇ ਆਪਾਂ ਇਹਨਾਂ ਨੂੰ ਕਰਦੇ ਹਾਂ ਫਰਾਈ। ਇਹਨੂੰ ਆਪਾਂ ਮਾਈਕਰੋ 'ਚ ਵੀ ਰੱਖ ਕੇ ਉਹ ਕਰ ਸਕਦੇ ਹਾਂ, ਪਰ ਆਪਾਂ ਤਾਂ ਇਹਨਾਂ ਨੂੰ ਮਤਲਬ ਥੋੜੇ ਜਿਹੇ ਫਰਾਈ ਕਰਕੇ ਹੀ ਬਣਾਵਾਂਗੇ।
ਕਰੀਮ ਕਹਿ ਦਿੰਦੇ ਜਿਹਨੂੰ ਆਪਾਂ।
ਠੋਲੂ ਵਾਂਗੂ ਰੁੜ ਗਿਆ। ਆ ਹੁਣ ਹੋਣ ਲੱਗੀ ਜੀ ਆਪਣੇ ਬਰਗਰਾਂ ਦੀ ਫਿਲਿੰਗ, ਤੇ ਹੁਣ ਫਿਲਿੰਗ ਮਾਸਟਰ ਆ ਗਏ, ਕਹਿੰਦੇ ਮੈਂ ਕਰਦਾ ਹਾਂ ਫਿਲਿੰਗ। ਮੈਂ ਕਿਹਾ ਚਲੋ ਤੁਸੀਂ ਕਰੋ ਜੀ ਹੁਣ।
ਸਾਈਡ ਹਟਾ।
ਹੁਣ ਫਿਲਿੰਗ ਮਾਸਟਰ ਕਰਕੇ ਦਿਖਾਉਂਗੇ ਤੁਹਾਨੂੰ ਫਿਲਿੰਗ ਬਰਗਰਾਂ ਦੀ। ਹੋਰ ਲਾ ਲਓ ਸੌਸ।
ਵਾਧੂ ਆ।
ਨਹੀਂ, ਬਹੁਤ ਹੈ ਦੂਸਰੇ।
ਦੋਨੋਂ ਸਾਈਡ ਲਾ ਲਓ, ਉਧਰ ਹੀ ਲਾਉਣੀ।
ਨਹੀਂ ਨਹੀਂ।
ਆਪਣੇ ਖੀਰੇ ਥੋੜੇ ਜਿਹੇ ਛੋਟੇ ਰਹਿ ਗਏ, ਜੇ ਵੱਡੇ ਹੁੰਦੇ ਤਾਂ ਹੋਰ ਵਧੀਆ ਤੇ।
ਨਿਆਣੇ ਹਜੇ।
ਛੋਟੇ ਛੋਟੇ ਬੱਚੇ ਨੇ। ਹੁਣ ਇੱਕ ਇੱਕ ਰੱਖਤਾ ਆਪਾਂ ਨੇ ਪਿਆਜ਼ ਤੇ ਇੱਕ ਇੱਕ ਰੱਖਤਾ ਟਮਾਟਰ। ਹੁਣ ਮਿਊਨੀਜ਼। ਇੱਕ ਮਿੰਟ।
ਕਾਹਦੀ ਬਣਦੀ ਹੈ?
ਹੁਣ ਆ ਗਈ ਆਪਣੀ ਟਿੱਕੀਆਂ ਦੀ ਵਾਰੀ।
ਇਹ ਵਾਲੀ ਸੌਸ ਦੀ ਵਾਰੀ।
ਰਸ਼ਮੀਨ ਤਾਂ ਪੂਰੇ ਐਕਸਪੈਰੀਮੈਂਟ ਨਾਲ ਤਿਆਰ ਕਰ ਰਹੀ ਹੈ, ਪਰ ਹੱਥ ਥੋੜ੍ਹਾ ਜਿਹਾ ਸਲੋ ਚੱਲਦਾ ਤੇਰਾ, ਹੈ ਨਾ?
ਪਰ ਚੀਜ਼ ਤਾਂ ਟੇਸਟੀ ਹੋਊਗੀ।
ਰਸ਼ਮੀਨ ਤਾਂ ਹੁਣ ਲੱਗਦਾ ਪੂਰੀ ਬਰਗਰ ਕਿੰਗ ਵਾਲੀ ਫੀਲਿੰਗ ਦਵਾਊਗੀ ਹੁਣ, ਹੈ ਨਾ? ਹੈ ਨਾ ਰਸ਼ਮੀਨ? ਵੀ ਐਂ ਲੱਗੇ ਕਿ ਬਰਗਰ ਕਿੰਗ 'ਚੋਂ ਲੈ ਕੇ ਆਏ ਆ ਬਰਗਰ। ਇਹਦੇ ਵਿੱਚ ਰੱਖ ਦੇ ਪਾਪਾ ਨੂੰ। ਚਲ ਦੇਖਿਆ ਪਾਪਾ ਨੂੰ ਜਾ।
Thank you.
50 ਰੁਪਏ ਕੱਢੋ।
ਮੈਂ ਵੀ ਨਾਲ ਲੱਗਿਆ ਸਮਾਨ ਨੂੰ।
50 ਰੁਪਏ ਕੱਢੋ ਪਹਿਲਾਂ, 50 ਰੁਪਏ ਦਾ। ਚਲ ਖਾ ਕੇ ਦੱਸੋ ਟੇਸਟ ਕਿਵੇਂ ਦਾ। ਕਿਵੇਂ ਹੈ? ਟੇਸਟੀ ਹੈ? ਐਨ ਫੱਟੇ ਚੱਕ। ਚਲ ਪਾਸ ਹੈ। ਨੰਬਰ ਕਿੰਨੇ ਮਿਲੂਗੇ ਹੁਣ?
ਕਰਚ ਕਰਚ ਬੋਲ ਰਹੀ ਹੈ ਟਿੱਕੀ।
ਬਣਾਈ ਕਿਹਨੇ?
ਪਸੰਦ ਹੈ।
ਕਿੰਨੇ ਨੰਬਰ ਮਿਲੂਗੇ ਹੁਣ?
ਫੁੱਲ ਬਟਾ ਫੁੱਲ।
ਕਿੰਨੇ? 100 ਚ 100?
99।
ਕਿਉਂ? ਇਹ ਫੋਲ ਪੇਪਰ ਵੀ ਲਾ ਕੇ ਦਿਆ ਸੀ ਤੁਹਾਨੂੰ। ਚਲੋ ਜੀ, ਆਪਾਂ ਖਾ ਲਈਏ ਹੁਣ ਬਰਗਰ। ਆਪਾਂ ਨੂੰ ਵੀ ਆ ਗਿਆ ਤਿਆਰ ਹੋ ਕੇ। ਤੇ ਖੁਸ਼ ਆ ਹੁਣ? ਚਲ ਜੀ, ਆਪਾਂ ਨੇ ਬਰਗਰ ਬੁਰਗਰ ਖਾ ਲਿਆ ਤੇ ਬਰਗਰ ਨੇ ਤਾਂ ਅੱਜ ਬਰਗਰ ਕਿੰਗ ਨੂੰ ਵੀ ਮਾਤ ਦੇਤੀ। ਇੰਨਾ ਟੇਸਟੀ ਬਰਗਰ ਬਣਿਆ ਨਾ, ਬਹੁਤ ਟੇਸਟੀ ਬਣਿਆ। ਤੁਸੀਂ ਵੀ ਸਾਰੇ ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖਿਓ। ਤੇ ਆਪਾਂ ਮਤਲਬ ਆਪਣੇ ਆਏ ਸੀ ਕੱਲ੍ਹ ਰਿਸ਼ਤੇਦਾਰ, ਮਾਸੀ ਦਾ ਮੁੰਡਾ, ਮਾਸੀ ਦੀ ਨੂੰਹ ਤੇ ਪੋਤੇ। ਤੇ ਆਪਾਂ ਥੋੜ੍ਹੀ ਜਿਹੀ ਮਤਲਬ ਥੋੜ੍ਹੀ ਜਿਹੀ ਕਲਿੱਪ ਲਈ ਉਹਨਾਂ ਦੀ, ਹੈ ਨਾ। ਪਹਿਲਾਂ ਭੁੱਲ ਗਏ ਆਪਾਂ, ਗੱਲਾਂ ਬਾਤਾਂ ਕਰਦੇ ਰਹੇ, ਦਿਮਾਗ 'ਚ ਨਹੀਂ ਰਿਹਾ, ਹੈ ਨਾ, ਆਪਾਂ ਵੀਡੀਓ ਬਣਾਈਏ। ਤਾਂ ਫਿਰ ਮਤਲਬ ਯਾਦ ਆਇਆ, ਹੈ ਨਾ, ਵੀ ਆਪਾਂ ਰਿਸ਼ਤੇਦਾਰ ਆਏ ਆਪਣੇ, ਆਪਾਂ ਉਹਨਾਂ ਨੂੰ ਵਲੌਗ 'ਚ ਲਈਏ। ਤਾਂ ਥੋੜ੍ਹੀ ਜਿਹੀ ਵੀਡੀਓ ਬਣਾਈ ਆ ਆਪਾਂ ਨੇ, ਤੇ ਆਪਾਂ ਫਿਰ ਆਹ ਵਲੌਗ ਦੇ ਵਿੱਚ ਉਹਨੂੰ ਐਡਿਟ ਕਰਾਂਗੇ। ਤੇ ਤੁਸੀਂ ਮਿਲਿਓ ਸਾਡੇ ਰਿਸ਼ਤੇਦਾਰਾਂ ਨੂੰ, ਠੀਕ ਹੈ ਜੀ। ਤੇ ਕੱਲ੍ਹ ਰਾਤ ਆਏ ਸੀ ਉਹ 7 ਕੁ ਵਜੇ, ਰਾਤ 11 ਵਜੇ ਗਏ ਆ। ਤੇ ਉਹ ਤੋਂ ਪਹਿਲਾਂ ਕਿਉਂਕਿ ਭੁੱਲ ਕਿਉਂ ਗਏ ਅਸੀਂ, ਪਹਿਲਾਂ ਉਲਝ ਗਏ ਆਪਣੇ ਕੰਮਾਂ 'ਚ ਨਾ। ਸਾਡਾ ਹੋ ਗਿਆ ਏਸੀ ਦਾ, ਕੀ ਹੁੰਦਾ ਜੀ ਉਹ?
ਸਟੈਪਲੇਜ਼ਰ।
ਸਟੈਪਲੇਜ਼ਰ। ਸਾਡਾ ਹੋ ਗਿਆ ਤਾਂ ਏਸੀ ਦਾ ਸਟੈਪਲੇਜ਼ਰ ਬਹੁਤ ਦਿਨ ਹੋ ਗਏ ਸੜ ਗਿਆ ਪਹਿਲਾਂ, ਜਿਸ ਦਿਨ ਲਾਈਟ ਘੱਟ ਵੱਧ ਜਿਹੀ ਆਈ ਹੈ, ਉਸ ਦਿਨ ਉਹਨੂੰ ਅੱਗ ਲੱਗ ਗਈ। ਤੇ ਉਹ ਉੱਦਣ ਦਾ ਮਿਲਿਆ ਨਹੀਂ, ਤੇ ਕੱਲ੍ਹ ਮਿਲਿਆ। ਕੱਲ੍ਹ ਸਰਦਾਰ ਜੀ ਉਹਨੂੰ ਲੱਗੇ ਫਿੱਟ ਕਰਨ, ਤੇ ਉਹ 'ਚ ਫੇਰ ਕਰੰਟ ਨਹੀਂ ਆਇਆ ਹੈਗਾ। ਬਸ ਫਿਰ ਉਹ 'ਚ ਕਰੰਟ ਆਇਆ ਨਹੀਂ, ਤੇ ਇੱਧਰ ਸਾਹਿਬ ਜੀ ਹੋ ਗਏ ਗਰਮ ਸਾਡੇ, ਤੇ ਇੱਧਰ ਆ ਗਏ ਰਿਸ਼ਤੇਦਾਰ, ਤੇ ਇੱਧਰ ਆਹ ਆਪਣੇ ਲਾਲ ਪੀਲੇ ਰੰਗ ਦਿਖਾ ਰਹੇ ਤੇ, ਤੇ ਆਪਾਂ ਭੁੱਲ ਗਏ ਫਿਰ, ਹੈ ਨਾ, ਵਲੌਗ ਬਣਾਉਣਾ, ਕਿ ਵਲੌਗ ਵੀ ਬਣਾਉਣਾ ਹੈ। ਤਾਂ ਫਿਰ ਥੋੜ੍ਹਾ ਜਿਹਾ ਮਤਲਬ ਬਸ ਬੈਠਿਆਂ ਨੂੰ ਥੋੜ੍ਹਾ ਜਿਹਾ ਬਣਾਇਆ, ਤੇ ਜਾਣ ਲੱਗੇ ਥੋੜ੍ਹਾ ਜਿਹਾ ਬਣਿਆ, ਤੇ ਆਪਾਂ ਉਹਨੂੰ ਕਰਦੇ ਹਾਂ ਵਿੱਚ ਐਡਿਟ। ਚਲੋ ਜੀ, ਆਪਾਂ ਮਿਲਦੇ ਹਾਂ ਫੇਰ ਕਿਸੇ ਨੈਕਸਟ ਵਲੌਗ 'ਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ੇ ਜੀ। ਸਤਿ ਸ਼੍ਰੀ ਅਕਾਲ ਜੀ।
ਪਰ ਸਾਡਾ ਕਾਲੀਆਂ ਤੋਰੀਆਂ ਤੇ ਕਰੀਂਡੇ ਤੇ ਕਿਸੇ ਨੇ ਮੂੰਹ ਪਰ ਨਹੀਂ ਕਰੇ ਮੈਂ ਵੰਡ ਦੇ ਖਾ ਕੇ ਖਾਈ।
ਅੰਗੂਰ ਰੱਖੀ ਮੈਂ ਉੱਥੇ ਮੋਹਾਲੀ ਦੇ ਆਇਆ ਕਈ ਨੂੰ।
ਇੰਨੀ ਕੋਈ ਉਹ ਹੈ। ਹੁਣ ਜਿਹੜਾ ਸੁੱਤਾ ਹੁਣ ਮੈਂ ਇਹ ਤਾਂ ਹੁਣ ਛੱਡਣੀ ਹੁਣ ਸਬਜ਼ੀ ਹੋ।
ਬਸ ਮੈਂ ਕਿਹੜੀ ਕਲਾਸ 'ਚ ਹੈ?
ਹੋਰ ਆਣੀ ਅੰਦਰ ਹੀ ਵੀ ਨਹੀਂ ਲੱਗਦਾ।
ਹੋਰ ਹੋ, ਇੱਕ ਮਿੰਟ।
ਕਿਵੇਂ ਡਰਾਉਂਦਾ। ਕਰੀਏ
ਇੱਕ ਮਿੰਟ।
ਉਹ ਕੁੜੀ ਤੇਰੇ ਪੈਰਾਂ ਵੀ ਨੱਕ ਵੜਦਾ ਹੁੰਦਾ।
ਹੋਰ ਕਿਹੜੀ ਕਲਾਸ 'ਚ ਲੱਗਦੀ ਮੈਂ ਤੁਹਾਨੂੰ?
8 9।
ਦੁਬਾਰਾ ਕਰੀ। ਐਂ ਆਊਗਾ ਹੁਣ ਤੇਰੇ ਵਲੌਗ 'ਚ ਹੈ ਤੈਂ ਫੇਰ ਨਾ ਕਹੀਂ।
ਦੂਜੀ ਜਗ੍ਹਾ ਗੱਲ ਨਹੀਂ ਬਣਦੀ, ਆਪਣੇ ਘਰੇ ਮਰਜ਼ੀ ਉੱਠ ਜਾ। ਠੀਕ ਹੈ ਜੀ, ਬਾਏ।
ਉਹ ਕੀ ਕਰਦਾ ਹੈ? ਉਹ ਕੀ ਕਰਦਾ?
ਇੱਧਰ ਚੱਲਦਾ ਹੀ।